ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Gautam dairy farm ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਵੀਰ ਜੀ, ਅੱਜ ਦੀ ਆਪਣੀ ਵਿਜ਼ਿਟ ਹੈਗੀ ਪਿੰਡ ਕਾਲੇ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ। ਇਹ ਛੇਹਰਟੇ ਛੇਹਰਟੇ ਲਾਗੇ ਪੈਂਦਾ ਆਪਣੇ, ਛੇਹਰਟੇ ਇੱਕ ਕਿਲੋਮੀਟਰ ਹੈ ਘਣੋਪੁਰ ਕਾਲੇ, ਜਿਹਨੂੰ ਮਰਜ਼ੀ ਕੋਈ ਵੀਰ ਪੁੱਛ ਲੇ। ਅੱਜ ਨਾ ਤੁਹਾਨੂੰ ਅੱਜ ਤਿੰਨ ਮੱਝਾਂ ਵਿਖਾਉਣੀਆਂ ਆਪਣੇ ਘਰੋਂ ਹੀ। ਫੋਨ ਨੰਬਰ ਜਿਹੜਾ ਹੈਗਾ ਪੰਝੱਤਰ ਜ਼ੀਰੋ ਬਿਆਸੀ ਬੱਤੀ ਸੱਤ ਸੌ ਸੋਲਾਂ। ਤਿੰਨ ਮੱਝਾਂ ਵਿਖਾਉਣੀਆਂ, ਤਿੰਨਾਂ ਦੇ ਬੱਚੇ ਨਹੀਂ ਜਿਹੜੇ ਹੈਗੇ, ਤੁਹਾਨੂੰ ਖੋਲ੍ਹ ਕੇ ਵਿਖਾਉਂਦੇ ਆ। ਇਕੱਲੀ ਇਕੱਲੀ ਡਿਟੇਲ ਤੁਹਾਨੂੰ ਆਪ ਹੀ ਦੱਸੀ ਜਾਣੀ ਆ। ਮੈਂ ਆਪਣੀਆਂ ਮੱਝਾਂ ਆਪਣੇ ਘਰੋਂ ਹੀ ਵੀਡੀਓ ਬਣਾਉਂਦਾ ਆਪਾਂ, ਕਿਸੇ ਦੇ ਘਰੋਂ ਨਹੀਂ ਬਣਾਉਂਦੇ। ਆ ਵੇਖ ਸਕਦੇ, ਦੁਪਹਿਰ ਦਾ ਹੀ ਟਾਈਮ ਜੇ, ਅਜੇ ਦੋ ਵਜੇ, ਸ਼ਾਮਾਂ ਦਾ ਪੂਰੇ ਬਹਾਨੇ ਆਪਣੇ ਆਪ ਭਰ ਜਾਣਗੀਆਂ। ਤੁਹਾਨੂੰ ਖੋਲ੍ਹ ਕੇ ਵਿਖਾਉਂਦੇ। ਵੀਰ ਜੀ, ਉਹ ਪਹਿਲੇ ਨੰਬਰ ਵਾਲੀ ਮੱਝ ਖੋਲ੍ਹਿਓ। ਫੋਨ ਨੰਬਰ ਹੈਗਾ ਪੰਝੱਤਰ ਜ਼ੀਰੋ ਬਿਆਸੀ ਬੱਤੀ ਸੱਤ ਸੌ ਸੋਲਾਂ। ਹਾਂ ਹਾਂ, ਆਹ ਮੱਝ ਥੱਲੇ ਅੱਠ ਨੌ ਕਿਲੋ ਦੁੱਧ ਜੇ, ਆ ਵੇਖ ਸਕਦੇ। ਇਹਦਾ ਬੱਚਾ ਨੀ ਜਿਹੜਾ ਹੈਗਾ, ਮਹੀਨੇ ਇੱਕ ਮਹੀਨਾ ਹੋਇਆ ਮੈਂ ਸੂਈ ਨੂੰ ਪੂਰਾ।
ਇਹ ਉਹਨਾਂ
ਵੱਡੀ ਮੱਝ ਆ, ਫੁੱਲ ਸਾਈਜ਼, ਵੇਖ ਸਕਦੇ। ਇਹ ਦੋ ਹੀ ਵਜੇ ਦੁਪਹਿਰ ਦੇ। ਲੈ ਆਓ, ਲੈ ਆਓ ਮੁੜ ਕੇ ਲੈ ਆਓ। ਉਧਰੋਂ ਆ ਜਾਓ ਪਰਲੇ ਪਾਸਿਓਂ।
ਬੱਲੇ ਛਿੰਦਿਆ।
ਤੀਜਾ ਸੂਆ ਸੂਈ ਮੱਝ,
ਆਲਾ ਬਾਬਾ
ਆ ਵੇਖ ਸਕਦੇ
ਜਸੂਆ ਮੈਂ ਸਹੀ।
ਹਾਂ। ਬੱਚਾ ਨੀ ਜਿਹੜਾ ਹੈਗਾ, ਇਹਦਾ ਮੁੱਲ ਸੱਠ ਹਜ਼ਾਰ, ਹਾਂ ਨਾ ਪਚਵੰਜਾ ਹਜ਼ਾਰ ਦੀ ਮੱਝ ਦੇਵਾਂਗੇ। ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਹੋ ਜਾਊ।
ਆ ਮੰਡੀ ਲਾਈ ਆ।
ਹਾਂ, ਆ ਵੀ ਖੋਲ। ਇਹ ਵੀ ਦੂਜੀ ਸੂਈ ਸੂਈ ਮੱਝ, ਇਹ ਤੋਕੜ ਜਿਹੜੀ ਇਕੱਲੀ ਮਹੀਨੇ ਸਵਾ ਮਹੀਨੇ ਦੀ ਬਣੀ, ਗਰੰਟੀ ਆਪਣੀ ਕੋਈ ਨਹੀਂ। ਦੋ ਸੱਤ ਕਿਲੋ ਤਿਆਰ ਜੀ, ਵੱਡੀ ਆ ਮੱਝ। ਥਣ ਥੁਣ ਬੜਾ ਸਵਾਦੀ ਲੱਗਾ ਜੀ ਨੂੰ। ਫੁੱਲ ਹਾਈਟ ਦੀਆਂ ਮੱਝਾਂ ਸਾਰੀਆਂ, ਕੋਈ ਵੀ ਛੋਟੀ ਸਮਝ ਕੇ ਨਾ ਆਏ, ਵੱਡੀਆਂ ਮੱਝਾਂ ਪੂਰੀਆਂ। ਲੈ ਵੀਰ ਜੀ ਲੈ ਆ, ਵੇਖ ਸਕਦੇ ਜੀ। ਇਹਦਾ ਵੀ ਮੁੱਲ ਜਿਹੜਾ ਸੱਠ ਹਜ਼ਾਰ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਫਿਕਸ ਰੇਟ ਹੁੰਦੇ ਵੀਡੀਓ ਦੇ। ਥਣ ਥੁਣ ਬੜਾ ਲੱਗਾ ਮੈਂ ਨੂੰ ਵਧੀਆ। ਪਚਵੰਜਾ ਹਜ਼ਾਰ ਦਾ ਮਾਲ ਉਦਾਂ ਹੀ ਦੋ ਨੰਬਰ 'ਚ ਹੀ ਆ। ਇਹ ਸੱਤ ਕਿਲੋ ਦੁੱਧ ਦੀ ਗਾਂ ਬਣੀ ਵੀ ਹੈ। ਆ ਥਣ ਉਹ ਵੀ ਖੋਲੋ ਝੋਟੇ ਦੀ। ਆ ਗਈ ਨੀਲੀ ਦੀ ਮੱਝ ਮੀਣੀ। ਹਾਂ, ਇਹ ਇਹ ਵੀ ਦੂਜਾ ਸੂਆ ਸੂਈ, ਇਹਦੇ ਕੋਲ ਦੁੱਧ ਸੱਤ ਕਿਲੋ ਤਿਆਰ ਹੈ। ਹਾਂ, ਇਹਦਾ ਬੱਚਾ ਨਹੀਂ ਜਿਹੜਾ ਹੈਗਾ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਇਹ ਵੱਡੀ ਆ ਮੱਝ, ਤਿੰਨੇ ਮੱਝਾਂ ਵੱਡੀਆਂ। ਇਹ ਜਾਇਜ਼ ਰੇਟ ਦੇ ਦਾਂਗੇ ਨਾ, ਇੱਕ ਥਾਂ ਧਾਰਾਂ ਘੱਟ ਆ ਪਿਛਲੇ 'ਚ, ਉਸ ਹਿਸਾਬ ਨਾਲ ਆਪਾਂ ਦੇ ਦੇਣੀ ਆ। ਲੈ ਆਓ ਮੁੜ ਕੇ। ਨੀਲੀ ਦੀ ਮੱਝ ਕੋਈ ਵੀ ਸਾਂਭ ਲੂਗਾ, ਦੁੱਧ ਦਸ ਕਿਲੋ ਚਵਾਈ ਜਾਊਗੀ ਵਧੀਆ। ਸੀਲ ਠੰਡੀ ਬੜੀ, ਪਹਾੜੇ ਤੇ ਹੁੰਦੀਆਂ ਸਾਰੀਆਂ।
ਅਮਰ ਸੰਦਰੀ ਛੱਡਣੀ ਆ।
ਇਹਦਾ ਮੁੱਲ ਜਿਹੜਾ ਪੰਜਾਹ ਹਜ਼ਾਰ ਆ।
ਲੈ ਲਾ ਲੈ।
ਜੇ ਥਣ ਥੁਣ ਪੂਰੇ ਹੁੰਦੇ ਭਾਵੇਂ ਪਚਵੰਜਾ ਦੀ ਵਿਕ ਜਾਣੀ, ਹੁਣ ਇਹ ਦੇ ਦਾਂਗੇ ਅਠਤਾਲੀ ਹਜ਼ਾਰ ਦੀ ਮੱਝ।
ਇਹ ਲੈ ਲੈ ਜਾਓ।
ਅਠਤਾਲੀ ਹਜ਼ਾਰ ਚ ਮਾਨਤਾ ਹੋ ਜਾਊਗਾ।
ਲੈ ਲਾ, ਇੱਥੇ ਭੈਣ ਪਾ
ਆ ਵੀ ਸਕਦੇ
ਸੰਦਰੀ।
ਬੰਦ ਇੱਥੇ ਨੂੰ।
ਅੱਗ ਨਹੀਂ ਇਹੋ ਜਿਹੇ ਕੰਮ ਹੁੰਦੇ।
ਆਹ ਤਿੰਨ ਮੱਝਾਂ ਜੀ।
ਵਿਜ਼ਿਟ ਕਰੋ।
ਪਿੰਡ ਕਾਲੇ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਨਹੀਂ ਨਹੀਂ, ਆਪਣਾ ਬਣਾ ਬਾਰ ਬਾਰ ਬਾਰ।
ਮੈਂ ਤੇ ਬਹਿ ਹੀ ਗਿਆ।
ਪਤਾ ਲੱਗਾ ਮੈਂ।
ਕਦੀ ਵੇਖਿਆ ਹੀ ਨਹੀਂ।
ਮੇਰਾ ਤੇ ਇਦਾਂ ਹੀ ਆ ਕਿ ਮੈਂ ਜਾ ਜਾਣਾ ਬਾਬਾ ਮਿਲਿਆ।